ਗੜਸ਼ੰਕਰ ਦੇ ਪਿੰਡ ਜੀਵਨਪੁਰ ਜੱਟਾਂ ਦੇ ਇੱਕ ਘਰ ਦੇ ਵਿੱਚ ਚਿੱਟੇ ਦਿਨੀ ਦੋ ਗੱਡੀਆਂ ਵਿੱਚ ਸਵਾਰ ਹੋ ਕੇ ਆਏ 10 ਅਣਪਛਾਤੇ ਵਿਅਕਤੀਆਂ ਵੱਲੋਂ ਘਰ ਦੇ ਵਿੱਚ ਪਏ ਸਾਮਾਨ ਦੀ ਭੰਨਤੋੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚੋਂ ਇੱਕ ਵਿਅਕਤੀ ਗੱਡੀ ਵਿੱਚੋਂ ਉਤਰ ਕੇ ਘਰ ਦਾ ਖੁੱਲ੍ਹਾ ਗੇਟ ਦੇਖ ਨਾਲ ਦੇ ਸਾਥੀਆਂ ਨੂੰ ਇਸ਼ਾਰਾ ਕਰਦਾ ਹੈ, ਜਿਸ ਦੇ ਉਪਰੰਤ ਗੱਡੀਆਂ ਵਿੱਚ ਸਵਾਰ ਵਿਅਕਤੀਆਂ ਵੱਲੋਂ ਹਥਿਆਰਾਂ ਸਮੇਤ ਘਰ ਵਿੱਚ ਦਾਖਲ ਹੋ ਕੇ ਘਰ ਦੇ ਅੰਦਰ ਖੜੀ ਗੱਡੀ ਅਤੇ ਹੋਰ ਸਾਮਾਨ ਦੀ ਭੰਨਤੋੜ ਕੀਤੀ ਜਾਂਦੀ ਹੈ। ਇਸ ਘਟਨਾ ਬਾਰੇ ਜਾਣਕਾਰੀ ਦਿੰਦਿਆਂ ਸੋਹਣ ਸਿੰਘ ਪੁੱਤਰ ਬਖਸ਼ੀਸ਼ ਸਿੰਘ ਪਿੰਡ ਜੀਵਨਪੁਰ ਜੱਟਾਂ ਨੇ ਦੱਸਿਆ ਕਿ ਉਹ ਆਪਣੀ ਘਰਵਾਲੀ ਨਾਲ ਇਕੱਲੇ ਰਹਿੰਦੇ ਹਨ। ਉਨ੍ਹਾਂ ਦੱਸਿਆ ਕਿ ਅੱਜ ਬਾਅਦ ਦੁਪਹਿਰ ਦੋ ਗੱਡੀਆਂ ਵਿੱਚ ਸਵਾਰ ਹੋ ਕੇ ਆਏ 10 ਦੇ ਕਰੀਬ ਅਣਪਛਾਤੇ ਵਿਅਕਤੀਆਂ ਵੱਲੋਂ ਹਥਿਆਰਾਂ ਸਮੇਤ ਘਰ ਵਿੱਚ ਖੜੀ ਗੱਡੀ, ਫਰਿੱਜ, ਅਲਮਾਰੀ, ਸਕੂਟਰੀ ਅਤੇ ਹੋਰ ਸਾਮਾਨ ਦੀ ਭੰਨਤੋੜ ਕਰਕੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਅਤੇ ਵਾਪਿਸ ਜਾਂਦੇ ਸਮੇਂ ਲਲਕਾਰੇ ਕਰਦੇ ਹੋਏ ਘਰੋਂ ਬਾਹਰ ਚਲੇ ਗਏ। ਉਨ੍ਹਾਂ ਦੱਸਿਆ ਉਨ੍ਹਾਂ ਆਪਣੀ ਜਾਨ ਘਰ ਦੇ ਅੰਦਰ ਲੱਗੇ ਕੈਚੀ ਗੇਟ ਨੂੰ ਬੰਦ ਕਰਕੇ ਬਚਾਉਣ ਉਪਰੰਤ ਥਾਣਾ ਮਾਹਿਲਪੁਰ ਪੁਲਿਸ ਨੂੰ ਸੂਚਿਤ ਕੀਤਾ ਗਿਆ।
ਅਣਜਾਣ ਅਣਪਛਾਣੇ ਬੰਦੇ ਘਰ ਆਏ ਆ। ਆਉਂਦੇ ਆਂਦੇ ਪਹਿਲਾਂ ਦਰਵਾਜ਼ਾ ਦੇਖਿਆ, ਦੇਖ ਕੇ ਇੱਕ ਨੇ ਦੂਜੇ ਨੂੰ ਬੰਦੇ ਨੂੰ ਇਸ਼ਾਰਾ ਕੀਤਾ ਤਾਂ ਇੱਕਦਮ 'ਚ ਹੀ, ਅਜੇ ਤਾਂ ਮੱਖੀਆਂ ਵੀ ਡੂਮਣੇ ਦੀਆਂ ਘੱਟ ਆਉਂਦੀਆਂ, ਇੱਕਦਮ 'ਚ ਆਉਂਦੇ ਗੱਡੀ ਦਾ ਸ਼ੀਸ਼ਾ ਭੰਨਣ ਲੱਗ ਪਏ। ਉਹ ਤੋਂ ਬਾਅਦ ਅਸੀਂ ਜਾਣੀ ਕਿ ਆਪਣੀ ਬੜੀ ਬਹੁਤ ਜ਼ੋਰ ਲਾ ਕੇ ਆਪਣੀ ਜਾਨ ਬਚਾਈ ਆ। ਵੀ ਕੀ ਗੱਲ, ਸਾਡੇ ਨਾਲ ਗੱਲ ਕਰੋ, ਗੱਲ ਕਰੋ, ਬਸ ਗਾਲਾਂ ਕੱਢੀ ਗਏ, ਗਾਲਾਂ ਕੱਢੀ ਗਏ। 8-10 ਬੰਦੇ ਸੀਗੇ ਸੀਸੀ।
ਭੰਨਣ ਲੱਗ ਪਏ। ਅਸੀਂ ਰੌਲਾ ਪਾਉਂਦੇ ਵੀ ਕੀ ਹੋ ਗਿਆ, ਕਾਹਤੇ ਭੰਨਦੇ, ਕਾਹਤੇ ਭੰਨਦੇ, ਗਾਲਾਂ ਕੱਢੀ ਗਏ ਬਸ, ਕੁਛ ਨਹੀਂ ਹੋਣੀ। ਹੋਰ ਕੀ ਆ, ਅਸੀਂ ਤਾਂ ਆਪਣੀ ਜਾਨ ਮਸੀਂ ਬਚਾਈ ਆ। ਕੁੰਡਾ ਲਾ ਕੇ ਗ੍ਰਿਲ ਬੰਦ ਕੀਤੀ, ਸਾਰਾ ਕੁਝ ਸਾਡਾ ਅੰਦਰ ਬਾਹਰ ਸਾਰਾ ਕੁਝ ਭੰਨ ਗਏ।
ਤੇ ਔਰ ਜਿਹੜਾ ਇਹ ਚਾਂਸ ਹੋਇਆ ਸਾਡੇ ਪਿੰਡ ਵਿੱਚ, ਇਹ ਪਹਿਲੀ ਵਾਰ ਚਾਂਸ ਹੋਇਆ ਜੀ ਇਦਾਂ ਦਾ। ਔਰ ਮਹਾਰਾਜ ਦਾ ਅਸੀਂ ਤਾਂ ਭਲਾ ਕਰਦੇ ਹਾਂ, ਜੇ ਕਿਤੇ ਗਰੇਲੋ ਤੋੜ ਕੇ ਜਾਂ ਕਿੱਦਾਂ ਵੀ ਅੰਦਰ ਵੜ ਜਾਂਦੇ, ਸ਼ਾਇਦ ਇਹਨਾਂ ਦਾ ਜਾਨੀ ਮਾਲੀ ਨੁਕਸਾਨ ਤਾਂ ਜਿਹੜਾ ਸੀਗਾ ਇਹਨਾਂ ਨੂੰ ਜਾਨ ਤੋਂ ਵੀ ਹੱਥ ਧੋਣਾ ਪੈ ਜਾਣਾ ਸੀ ਇਸ ਗੱਲ 'ਚ।
ਉਨ੍ਹਾਂ ਦੱਸਿਆ ਉਨ੍ਹਾਂ ਆਪਣੀ ਜਾਨ ਘਰ ਦੇ ਅੰਦਰ ਲੱਗੇ ਕੈਚੀ ਗੇਟ ਨੂੰ ਬੰਦ ਕਰਕੇ ਬਚਾਉਣ ਉਪਰੰਤ ਥਾਣਾ ਮਾਹਿਲਪੁਰ ਪੁਲਿਸ ਨੂੰ ਸੂਚਿਤ ਕੀਤਾ ਗਿਆ। ਥਾਣਾ ਮਾਹਿਲਪੁਰ ਤੋਂ ਐਸਆਈ ਬਲਵੀਰ ਸਿੰਘ ਨੇ ਦੱਸਿਆ ਕਿ ਉਨ੍ਹਾਂ ਨੂੰ ਵਾਰਦਾਤ ਦੀ ਸੂਚਨਾ ਮਿਲਣ ਉਪਰੰਤ ਮੌਕੇ ਤੇ ਪਹੁੰਚ ਕੇ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਸੀਸੀਟੀਵੀ ਕੈਮਰਿਆਂ ਦੀ ਮਦਦ ਲਈ ਜਾ ਰਹੀ ਹੈ।
ਐਕਟਿਵਾ ਤੋੜਤੀ ਹੈ ਉਹਨਾਂ ਨੇ, ਇੱਕ ਫਰਿੱਜ ਤੋੜਤੀ ਹੈ। ਕੈਮਰੇ ਦੇਖਦੇ ਪਏ, ਚੈੱਕ ਕਰਦੇ ਪਏ ਆ, ਜੋ ਵੀ ਪਤਾ ਲੱਗੂਗਾ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।